ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ। ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਆਪਾਂ ਲੱਗੇ ਹਾਂ ਜੀ ਇੱਥੇ ਭਿੰਡੀਆਂ ਦੀ ਸਬਜ਼ੀ ਬਣਾਉਣ। ਅੱਜ ਮੈਂ ਸੋਚਿਆ, ਮੈਂ ਕਿਹਾ ਚਲੋ ਜੀ ਅੱਜ ਆਪਾਂ ਚੁੱਲ੍ਹੇ ਤੇ ਬਣਾਉਂਦੇ ਹਾਂ ਜੀ ਅੱਜ ਭਿੰਡੀਆਂ ਦੀ ਸਬਜ਼ੀ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਐਂਡ ਤੱਕ ਜ਼ਰੂਰ ਦੇਖਿਓ ਕਿ ਭਿੰਡੀਆਂ ਦੀ ਸਬਜ਼ੀ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਕਿ ਤੁਸੀਂ ਵੀ ਇੱਦਾਂ ਭਿੰਡੀਆਂ ਦੀ ਸਬਜ਼ੀ ਬਣਾਉਂਦੇ ਹੋ ਕਿ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਬਣਾਉਂਦੇ ਹੋ। ਹਾਂਜੀ, ਮੈਂ ਇੱਥੇ ਤੇਲ ਗਰਮ ਹੋਣ ਵਾਸਤੇ ਰੱਖ ਚੁੱਕੀ ਆ ਤੇ ਤੇਲ ਆਪਣਾ ਗਰਮ ਹੋ ਚੁੱਕਿਆ ਵਾ। ਤੇ ਹਾਂ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਜਿਹੜੇ ਆਪਣੇ ਲੰਬੇ ਲੰਬੇ ਤਿੰਨ ਚਾਰ ਚੀਰ ਲਏ ਸੀਗੇ, ਤੇ ਪਿਆਜ਼ ਆਪਾਂ ਪਾ ਦਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਪਿਆਜ਼ ਭੁੰਨਾਂਗੇ। ਪਿਆਜ਼ਾਂ ਨੂੰ ਆਪਾਂ ਕਾਫੀ ਜ਼ਿਆਦਾ ਨਹੀਂ ਭੁੰਨਣਾ ਹੈਗਾ, ਬਸ ਥੋੜ੍ਹੇ ਥੋੜ੍ਹੇ ਜਿਹੇ ਭੁੰਨ ਕੇ ਆਪਾਂ ਇਹਨਾਂ ਨੂੰ ਤਿਆਰ ਕਰ ਲਾਂਗੇ। ਹਾਂਜੀ, ਇੱਥੇ ਆਪਣੇ ਥੋੜ੍ਹੇ ਥੋੜ੍ਹੇ ਪਿਆਜ਼ ਆ ਜਿਹੜੇ ਉਹ ਲਾਲ ਹੋ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਨੂੰ ਹੁਣ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਪਹਿਲਾਂ ਭੁੰਨ ਲਾਂਗੇ। ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਭਿੰਡੀਆਂ ਵੀ ਬਣ ਚੁੱਕੀਆਂ ਨੇ। ਤੇ ਆਪਾਂ ਥੋੜ੍ਹੇ ਜਿਹੇ ਪਿਆਜ਼ ਪਹਿਲਾਂ ਕੱਚੇ ਤਾਂ ਰੱਖੇ ਸੀਗੇ ਕਿਉਂਕਿ ਜਦੋਂ ਆਪਣੀਆਂ ਭਿੰਡੀਆਂ ਨਾਲ ਭੁੱਜਣੀਆਂ ਨੇ ਤੇ ਪਿਆਜ਼ ਵੀ ਹੋਰ ਜ਼ਿਆਦਾ ਭੁੱਜ ਜਾਂਦੇ। ਤੁਸੀਂ ਦੇਖ ਸਕਦੇ ਹੋ ਪਿਆਜ਼ ਵੀ ਐਨ ਬਿਲਕੁਲ ਭੁੱਜ ਚੁੱਕੇ ਨੇ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਲਾਲ ਟਮਾਟਰ। ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਟਾਈਮ ਤੱਕ ਫੇਰ ਜਿਹੜਾ ਪਕਾਵਾਂਗੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਹਾਂਜੀ, ਆਪਾਂ ਹੁਣ ਪਾਵਾਂਗੇ ਜੋ ਵੀ ਆਪਾਂ ਇਹਦੇ ਵਿੱਚ ਮਸਾਲੇ ਵਗੈਰਾ ਪਾਉਣੇ ਆ, ਹੁਣ ਆਪਾਂ ਉਹ ਪਾ ਦਾਂਗੇ। ਸਭ ਤੋਂ ਪਹਿਲਾਂ ਮੈਂ ਪਾਈ ਹਲਦੀ, ਫਿਰ ਟੇਸਟ ਦੇ ਅਨੁਸਾਰ ਆਪਾਂ ਪਾਇਆ ਜੀ ਨਮਕ, ਮਿਰਚ ਵਗੈਰਾ ਆਪਾਂ ਪਹਿਲਾਂ ਪਾ ਚੁੱਕੇ ਹਾਂ। ਅਤੇ ਹੁਣ ਆਪਾਂ ਇਹਨਾਂ ਨੂੰ ਹਜੇ ਥੋੜ੍ਹਾ ਜਿਹਾ ਚਿਰ ਪਕਾਵਾਂਗੇ, ਕਿਉਂਕਿ ਇਹਦੇ ਵਿੱਚ ਜਿਹੜੇ ਹੁਣ ਆਪਾਂ ਹਲਦੀ ਵਗੈਰਾ ਪਾਈ ਆ, ਚੰਗੀ ਤਰ੍ਹਾਂ ਜਿਹੜੀ ਆ ਪੱਕ ਜੂਗੀ। ਤੁਸੀਂ ਦੇਖਿਓ ਸਬਜ਼ੀ ਦਾ ਰੰਗ ਬਹੁਤ ਹੀ ਵਧੀਆ ਬਣ ਜਾਣਾ। ਅਤੇ ਇੱਕ ਹੁੰਦਾ ਹੈ ਕਿ ਆਪਣੇ ਭਿੰਡੀਆਂ ਜਿਹੜੀਆਂ ਨੇ ਉਹ ਲਾਲਾਂ ਛੱਡ ਜਾਂਦੀਆਂ ਨੇ, ਇਹ ਭਿੰਡੀਆਂ ਬਿਲਕੁਲ ਵੀ ਲਾਲਾਂ ਨਹੀਂ ਛੱਡਣਗੀਆਂ ਜੇ ਤੁਸੀਂ ਇਸ ਤਰੀਕੇ ਦੇ ਨਾਲ ਬਣਾਉਂਗੇ। ਨਾਲੇ ਬਿਲਕੁਲ ਹੀ ਜਿਹੜੀ ਕੱਲੀ ਕੱਲੀ ਭਿੰਡੀ ਆ, ਉਹ ਦੇਖ ਸਕਦੇ ਹੋ ਤੁਸੀਂ ਬਣ ਰਹੀ ਹੈ, ਅਤੇ ਨਾ ਹੀ ਇਹ ਇਕੱਠੀ ਜਿਹੀ ਵੀ ਨਹੀਂ ਹੋਊਗੀ ਅਤੇ ਨਾ ਹੀ ਇਹ ਲਾਲਾਂ ਜਿਹੀਆਂ ਛੱਡਣਗੀਆਂ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਹੋਰ ਪਕਾ ਲਾਂਗੇ, ਫਿਰ ਆਪਣੀ ਜਿਹੜੀ ਸਬਜ਼ੀ ਉਹ ਬਣ ਕੇ ਤਿਆਰ ਆ। ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੀ ਸਬਜ਼ੀ ਬਣ ਕੇ ਰੈਡੀ ਆ, ਅਤੇ ਇਹ ਕੱਲੀਆਂ ਕੱਲੀਆਂ ਭਿੰਡੀਆਂ ਬਣੀਆਂ ਨੇ ਅਤੇ ਬਿਲਕੁਲ ਵੀ ਲਾਲਾਂ ਨਹੀਂ ਛੱਡੀਆਂ ਹੈਗੀਆਂ ਅਤੇ ਨਾਲੇ ਬਿਲਕੁਲ ਹੀ ਇਕੱਠੀਆਂ ਜਿਹੀਆਂ ਨਹੀਂ ਹੋਈਆਂ ਹੈਗੀਆਂ। ਅਤੇ ਤੁਸੀਂ ਹਮੇਸ਼ਾ ਹਮੇਸ਼ਾ ਇਹ ਯਾਦ ਰੱਖਣਾ ਹੈ ਕਿ ਪਹਿਲਾਂ ਪਿਆਜ਼ ਭੁੰਨਣੇ ਆ, ਕਿਉਂਕਿ ਕਈ ਮੈਂ ਦੇਖਿਆ ਬਹੁਤ ਜ਼ਿਆਦਾ ਕਿ ਪਹਿਲਾਂ ਭਿੰਡੀਆਂ ਭੁੰਨਦੇ ਆ ਅਤੇ ਬਾਅਦ ਵਿੱਚ ਹੈ ਨਾ ਵਿੱਚ ਪਿਆਜ਼ ਪਾ ਦਿੰਦੇ ਆ, ਅਤੇ ਉਹ ਪਿਆਜ਼ ਜਿਹੜੇ ਥੋੜ੍ਹੇ ਜਿਹੇ ਕੱਚੇ ਰਹਿ ਜਾਂਦੇ ਆ, ਅਤੇ ਆਹ ਪਿਆਜ਼ ਆਪਣੇ ਬਿਲਕੁਲ ਵੀ ਕੱਚੇ ਨਹੀਂ ਰਹਿਣਗੇ। ਟੇਸਟ ਵੀ ਇਹਨਾਂ ਦਾ ਬਹੁਤ ਵਧੀਆ ਆਊਗਾ ਅਤੇ ਬਹੁਤ ਹੀ ਵਧੀਆ ਜਿਹੜੀ ਆਪਣੀ ਸਬਜ਼ੀ ਬਣ ਕੇ ਉਹ ਰੈਡੀ ਹੋਈ ਆ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।